ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਸ ਵਿਧੀ ਦਾ ਪਤਾ ਨਹੀਂ ਸੀ, ਜਾਂ ਉਹਨਾਂ ਨੇ ਵਿਧੀ ਇਗਨੋਰ ਕੀਤੀ, ਜਾਂ ਉਹਨਾਂ ਨੇ ਇਹ ਕੀਤਾ ਕਿ ਅੱਜ ਸਮਾਂ ਹੈਗਾ, ਆਪਣੇ ਵੱਲੋਂ ਮੁਆਫੀ ਮੰਗ ਲਓ।
ਧਾਰਮਿਕ ਵਿਧੀ ਦਾ ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਪੁੱਛ ਲੈਣਾ ਚਾਹੀਦਾ ਸੀ। ਪਰ ਦੁੱਖ ਦੀ ਗੱਲ ਹੈ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਉਹਨੂੰ ਵੀ ਨਹੀਂ ਪਤਾ। ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਉਹਨੂੰ ਵੀ ਨਹੀਂ ਪਤਾ। ਇਹਦਾ ਮਤਲਬ ਜਿਹਨੇ ਨੋਟਿਸ ਨਹੀਂ ਲਿਆ, ਸਾਰੇ ਤੇ ਬਾਦਲ ਸਾਹਿਬ ਦੇ ਚਮਚੇ ਨੇ।
ਅੱਛਾ, ਤੁਸੀਂ ਇਤਰਾਜ਼ ਕੀਤਾ ਉਸ ਵੇਲੇ?
ਉਸੇ ਵੇਲੇ ਮੇਰਾ ਚੱਲ ਗਿਆ ਸੀਗਾ ਕਿ ਇਹ ਗਲਤ ਹੈ। ਮੈਂ ਤਾਂ ਉਦੋਂ ਵੀ ਦੱਸਿਆ ਸੀ, ਮੈਂ ਕਿਹਾ ਇੱਕ ਪੌ ਲੱਥਾ ਨਾਤਿਆ, ਦੋ ਪੌ ਚੜ੍ਹ ਗਏ ਹੋਰ।
ਬੀਬੀ ਜਗੀਰ ਕੌਰ ਹੋਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਬੜੀ ਅਹਿਮ ਗੱਲ ਕੀਤੀ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜੋ ਮੁਆਫੀ ਮੰਗੀ ਉਹ ਵਿਧੀ ਵਿਧਾਨ ਦੇ ਅਨੁਸਾਰ ਨਹੀਂ ਸੀ। ਬੇਸ਼ੱਕ ਜਦੋਂ ਇਹ ਚਰਚਾ ਛਿੜਦੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮੁਆਫੀ ਮੰਗ ਲਈ ਕੀਤੀਆਂ ਹੋਈਆਂ ਗਲਤੀਆਂ ਦੀ, ਜਿਸ ਤਰ੍ਹਾਂ ਦੇ ਨਾਲ ਪਹਿਲਾਂ ਵੀ ਚਰਚਾ ਚੱਲ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਹੋਰੀ ਮੁਆਫੀ ਮੰਗ ਰਹੇ ਆ, ਪਰ ਉਹ ਕਹਿ ਰਹੇ ਨੇ ਕਿ ਜਿਹੜੀ ਮੁਆਫੀ 1 ਜੁਲਾਈ ਨੂੰ ਮੰਗੀ ਜਾਣੀ ਹੈ ਜਿਹੜੇ ਨਾਰਾਜ਼ ਆਗੂ ਹੈਗੇ ਆ ਉਹਦਾ ਤੇ ਦੂਜੀ ਜਿਹੜੀ ਗਲਤੀ ਹੈ ਉਹਦੀ ਮੁਆਫੀ ਦਾ ਫਰਕ ਕੀ ਹੈ। ਬੀਬੀ ਜੀ, ਤੁਸੀਂ ਬਹੁਤ ਵੱਡੀ ਸਟੇਟਮੈਂਟ ਦਿੱਤੀ ਜੀ।
ਫਰਕ ਇਹ ਹੈ ਕਿ ਉਹ ਆਮ ਲੋਕਾਂ ਕੋਲੋਂ ਜਦੋਂ ਅਸੀਂ ਮਾਫੀ ਮੰਗਦੇ ਸਟੇਜਾਂ ਦੇ ਉੱਤੇ, ਉਦੋਂ ਹੋਰ ਗੱਲ ਹੁੰਦੀ ਹੈ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਹੁੰਦਾ, ਉਦੋਂ ਪਹਿਲਾਂ ਸਾਨੂੰ ਲਿਖ ਕੇ ਦੇਣਾ ਪੈਂਦਾ। ਸਾਡੇ ਜੋ ਦੋਸ਼ ਹੁੰਦੇ ਆ, ਫਿਰ ਉਹ ਤੈਅ ਕਰਦੇ ਹੈ ਔਰ ਤੈਅ ਕਰਨ ਤੋਂ ਬਾਅਦ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾਉਂਦੇ ਹੈ। ਉੱਥੋਂ ਉਹ ਸਾਡੇ ਦੋਸ਼ ਦੱਸਦੇ ਹੈ। ਅਸੀਂ ਥੱਲੇ ਖੜਾ ਹੋਣਾ ਹੁੰਦਾ, ਜਿਹੜੇ ਬੰਦੇ ਦਾ ਜਾਣਾ ਉੱਥੇ, ਉਹਨੇ ਥੱਲੇ ਖੜੇ ਹੋਣਾ, ਉਹਨਾਂ ਨੇ ਫਿਰ ਇਹਨਾਂ ਨੂੰ ਇੱਕ ਇੱਕ ਗੱਲ ਦੱਸਣੀ ਹੈ ਤੇ ਫਿਰ ਉਹਨਾਂ ਨੂੰ ਸਜ਼ਾ ਸੁਣਾਉਣੀ ਹੈ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਸ ਵਿਧੀ ਦਾ ਪਤਾ ਨਹੀਂ ਸੀ, ਜਾਂ ਉਹਨਾਂ ਨੇ ਵਿਧੀ ਇਗਨੋਰ ਕੀਤੀ, ਜਾਂ ਉਹਨਾਂ ਨੇ ਇਹ ਕੀਤਾ ਕਿ ਅੱਜ ਸਮਾਂ ਹੈਗਾ, ਆਪਣੇ ਵੱਲੋਂ ਮੁਆਫੀ ਮੰਗ ਲਓ ਤੇ ਆਪਣੇ ਵੱਲੋਂ ਮੁਆਫੀ ਦੇ ਦਿਓ?
ਵੈਸੇ ਉਹਨਾਂ ਨੂੰ ਧਾਰਮਿਕ ਵਿਧੀ ਦਾ ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਪੁੱਛ ਲੈਣਾ ਚਾਹੀਦਾ ਸੀ। ਪਰ ਦੁੱਖ ਦੀ ਗੱਲ ਹੈ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਉਹਨੂੰ ਵੀ ਨਹੀਂ ਪਤਾ। ਜਿਹੜੇ ਬੰਦੇ ਨੇ ਇਹਦੀ ਲਿਆ ਹੀ ਨਹੀਂ, ਨੋਟਿਸ ਨਹੀਂ ਲਿਆ, ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਉਹਨੂੰ ਵੀ ਨਹੀਂ ਪਤਾ। ਇਹਦਾ ਮਤਲਬ ਜਿਹਨੇ ਨੋਟਿਸ ਨਹੀਂ ਲਿਆ, ਸਾਰੇ ਤੇ ਬਾਦਲ ਸਾਹਿਬ ਦੇ ਚਮਚੇ ਨੇ, ਦੱਸਣਗੇ ਕਿੱਦਾਂ?
ਅੱਛਾ, ਤੁਸੀਂ ਇਤਰਾਜ਼ ਕੀਤਾ ਉਸ ਵੇਲੇ? ਉਸ ਵੇਲੇ ਜੀ।
ਮੈਂ ਤਾਂ ਉਸੇ ਵੇਲੇ, ਉਸੇ ਦਿਨ, ਉਸੇ ਵੇਲੇ ਮੇਰਾ ਚੱਲ ਗਿਆ ਸੀਗਾ ਕਿ ਇਹ ਗਲਤ ਹੈ। ਮੈਂ ਤਾਂ ਉਦੋਂ ਵੀ ਦੱਸਿਆ ਸੀ, ਮੈਂ ਕਿਹਾ ਇੱਕ ਪੌ ਲੱਥਾ ਨਾਤਿਆ, ਦੋ ਪੌ ਚੜ੍ਹ ਗਏ ਹੋਰ।
ਠੀਕ ਹੈ, ਬਹੁਤ ਧੰਨਵਾਦ। ਤਾਂ ਬੀਬੀ ਜਗੀਰ ਕੌਰ ਕਹਿ ਰਹੇ ਨੇ ਕਿ ਅਸੀਂ ਤਾਂ ਉਸੇ ਦਿਨ ਇਤਰਾਜ਼ ਕੀਤਾ, ਪਰ ਉਹ ਕਹਿੰਦੇ ਨੇ ਕਿ ਜਿਹੜੇ ਸਿੱਖ ਜੋ ਵਿਧੀ ਵਿਧਾਨ ਹੈ ਉਸ ਨੂੰ ਫੋਲੋ ਕਰਨਾ ਜ਼ਰੂਰੀ ਸੀ, ਤਾਂ ਉਹ ਕਹਿੰਦੇ ਨੇ ਕਿ ਹੁਣ ਅਸੀਂ ਫੋਲੋ ਕਰਾਂਗੇ ਔਰ ਦੱਸਾਂਗੇ ਕਿ ਮੁਆਫੀ ਕਿਸ ਤਰੀਕੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੰਗੀ ਜਾਂਦੀ ਹੈ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸਿੰਘ ਰਾਹੁਲ ਦਾ ਅਨਮਿਊਟ, ਚੰਡੀਗੜ੍ਹ।